ਮੰਮੀ ਪੋਚਿਓ ਪੋਚੀ ਹੋਇਆ ਪਿਆ ਕੰਮ, ਇੱਧਰ ਲੱਗੇ ਆ
ਲਓ ਵੀ ਮਿੱਤਰੋ, ਸਵੇਰ ਦਾ ਨਾ ਅੱਜ ਤਿੰਨ ਫੁਲਕੇ ਛਕੇ ਸੀ।
ਜੱਟ ਹੋਣੀ।
ਹੁਣ ਬਾਹਰੋਂ ਆਪਣੀ ਸਟੇਟ ਹੋਵੇ ਤੇ ਫਿਰ ਤੇ ਖਾ ਲਈਦਾ, ਤੇ ਜਦੋਂ ਆਊਟ ਆਫ ਸਟੇਟ ਹੋਵੇ ਤੇ ਫਿਰ ਆਪਾਂ ਘੱਟ ਖਾਈਦਾ, ਪਰ ਅੱਜ ਜੀਅ ਡਿਆ ਸੀ ਗਰਮਾ ਖਾਣ ਨੂੰ।
ਹੂੰ ਖਲਾਰਾ ਫਲਾਰਾ ਪਿਆ ਹੋਇਆ, ਪੋਚੇ ਪੋਚੇ ਲੱਗਦੇ ਆ। ਤੱਪੜ ਬਣ ਰਹੇ, ਮੰਮੀ ਤੱਪੜ ਬਣਾ ਰਹੇ।
ਜਦੋਂ ਬੰਦਾ ਘਰ ਨੂੰ ਜਾਣ ਡਿਆ ਹੋਵੇ ਤੇ ਫਿਰ
ਬਾਕੀ ਵਲੋਗੋ ਸ਼ਲੋਗ ਹੋਇਆ ਪਿਆ ਵਾ।
ਥੋੜ੍ਹਾ ਬਹੁਤਾ ਖਾ ਲੈਣਾ ਚਾਹੀਦਾ ਨਾ।
ਭਣੇਵੀਂ ਮੇਰੀ ਕਹਿੰਦੀ ਇੱਧਰ ਦੋਸਤੋ ਗੇਟ ਲਾਤਾ ਵਾ ਰਾਣੀ ਸੁੰਦਰਾਂ ਲਈ।
ਤੇ ਹੁਣ ਆਪਾਂ ਇੱਕ ਵੈਜ ਰੋਲ ਖਾ ਲੈਂਦੇ ਹਾਂ ਇਹਦੇ ਨਾਲ ਕੁਛ ਹੈ ਨਾ। ਤੇ ਬਹੁਤ ਵਧੀਆ ਸੈਟਅਪ ਕੀਤਾ ਇੱਥੇ।
ਇਹ ਬਾਕੀ ਤੁਹਾਨੂੰ ਵਿਖਾਉਂਦੇ ਆ।
ਬੰਦੇ ਦਾ ਨਹੀਂ ਵੀ ਜੇ ਕੁਛ ਖਾਣਾ ਤੇ ਉੱਦਾਂ ਖਾਣ ਨੂੰ ਜੀਅ ਕਰਦਾ।
ਇੱਥੋਂ ਖੋਲਣਾ ਜੇ ਕੁੰਡਾ,
ਆਹ ਵੇਖੋ ਜੀ,
ਕੁੰਡਾ ਤੇ ਫਿਰ ਇਹਨੂੰ ਇਹ ਰੇਲਿੰਗ ਜਾਣੀ ਏਦਾਂ।
ਇਹ ਟ੍ਰੇਨ ਦਾ ਡੱਬਾ ਹੀ ਆ।
ਇਹ ਚੱਲ ਗਈ ਤੇ ਰਾਣੀ ਸੁੰਦਰਾਂ ਲੱਗੀ ਅੰਦਰ।
ਬਹੁਤ ਵਧੀਆ ਚੀਜ਼ ਬਣਾਈ ਹੈ।
ਇਹ ਹੁਣ ਧਵਾਉਣੀ ਆ, ਮਿੱਟੀ ਬਹੁਤ ਚੜ ਗਈ ਆ। ਗੱਲ ਹੈਗੀ ਇੱਦਾਂ ਵੀ ਇੱਥੇ ਹੁਣ ਮੈਂ ਰੋਲੇ ਇੱਟੇ ਲਾ ਦੇਣੇ ਆ, ਜਿੱਦਾਂ ਮੰਨ ਲਾ ਗੱਡੀ ਕੀ ਆ ਅੱਗੇ ਨਾ ਟੱਚ ਹੋਵੇ, ਗੱਡੀ ਪੂਰੀ ਪੂਰੀ ਆਉਂਦੀ ਅੱਗੇ। ਇੱਥੇ ਲਾ ਦੇਣੇ, ਇੱਟ ਲਾ ਦੇਣੀ ਇੱਥੇ ਥੱਲੇ, ਇੱਥੋਂ ਜਿਹੜੀ ਗਾਂਹ ਨਾ ਜਾਵੇ। ਆਹ ਲਾ ਹੀ ਦਿੰਨੇ, ਸਹੀ ਹੈ, ਠੀਕ ਹੈ। ਇੱਕ ਇੱਦਾਂ ਉੱਧਰ ਦੂਜੇ ਪਾਸੇ ਲਾ ਦੇਣੀ, ਉਹ ਆਪਾਂ ਲੈ ਕੇ ਆਉਂਦੇ ਆ ਬਾਹਰੋਂ। ਗੇਟ ਦੱਸੋ ਕਿੱਦਾਂ ਘੈਂਟ ਲੱਗਾ ਗੇਟ? ਆ ਖੜਾ ਜੇ ਸਾਡੇ ਪਾਪਾ ਜੀ ਦਾ ਮੋਟਰਸਾਈਕਲ ਦੋ ਹਜ਼ਾਰ ਸੱਤ ਦਾ। ਇਹਦੇ ਸਦਕਾ ਹੀ ਸਾਰਾ ਕੁਝ ਆਇਆ। ਇਹਦੇ ਮਗਰੇ ਮਗਰੇ ਬੁਲਟ, ਗੱਡੀਆਂ, ਮੋਟਰਸਾਈਕਲ, ਸਾਰੇ ਪਾਸੇ ਖਲਾਰਾ ਪਿਆ। ਮਿਸਤਰੀ ਗਏ ਆ, ਮਿਸਤਰੀ ਕੱਲ੍ਹ ਨਿਕਲੇ ਅਜੇ, ਹਜੇ ਕੰਮ ਚੱਲਣ ਡਿਆ, ਦੂਜੇ ਗੇਟ ਲੱਗਣੇ ਆ। ਕੀ ਲੈਣਾ ਆ? ਇੱਟ ਲੈਣਾ ਆ ਨਾ। ਇਹ ਵੀ ਆਪਣਾ ਦਾ ਸ਼ੈੱਡ ਬੜਾ ਵਧੀਆ, ਪਰ ਇਹਦੀ ਅਜੇ ਸਿਸਟਮ ਸੈਟਿੰਗ ਜਿਹਾ ਨਹੀਂ ਆ ਪੂਰੀ, ਰੈਨੋਵੇਟ ਹੋਣਾ ਅਜੇ ਘਰ, ਟਾਈਮ ਲੱਗ ਜਾਣਾ ਦੋ ਚਾਰ ਸਾਲ, ਫਿਰ ਵੱਡੇ ਪੱਧਰ 'ਤੇ ਕਰਾਂਗੇ ਦੋਸਤੋ ਕੰਮ। ਇਹ ਵਲੋਗ ਤਾਂ ਮੈਂ ਬਣਾਉਣ ਡਿਆ ਵਾਂ, ਪਰ ਪਾਉਣਾ ਕਿਸੇ। ਆਹ ਰਾਣੀ ਸੁੰਦਰਾ ਵੇਖ ਕੇ ਰੂਹ ਖੁਸ਼ ਹੋ ਜਾਂਦੀ। ਰਾਣੀ ਸੁੰਦਰਾ ਬਾਬਾ ਜੀ ਆਸ ਨਹੀਂ ਸੀ ਜਿੱਡੀ ਵੱਡੀ, ਜਿੰਨੀ ਕੁ ਔਕਾਤ ਤੋਂ ਵੱਡੀ ਆਪਣੀ ਤੋਂ ਲੱਲੀ ਆ ਗੱਡੀ। ਚਲੋ ਮਹਾਰਾਜ ਕਰੀਮੀ ਭਾਗੀ ਕਰੇ। ਇਹਦੇ ਨਾਲ ਦੋ ਵੀਰੇ ਆਹ ਗੱਲ ਆ ਵੀ ਇਹਦੇ ਨਾਲ ਜਿੱਦਾਂ ਬੰਪਰ ਟੱਚ ਨਹੀਂ ਹੋਊਗਾ, ਪੂਰੀ ਪੂਰੀ ਆਉਂਦੀ ਹੈ ਗੱਡੀ। ਸ਼ੈੱਡ ਵਧਾਉਣ ਨੂੰ ਵਧਾ ਦੇਣਾ ਸੀ, ਪਰ ਆਪਣੀ ਲਿਮਟ ਤੋਂ ਕ੍ਰਾਸ ਹੋ ਜਾਣਾ ਸੀ ਕੈਪੈਸਿਟੀ।
ਬਾਕੀ ਲਗਜ਼ਰੀ ਆ ਵਿੱਚੋਂ ਫੀਲਿੰਗ ਪੂਰੀ ਗੱਲਬਾਤ ਆ। ਹਾਂ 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 ਹਾਂ, ਚੀਜ਼ ਤਾਂ ਰਹਿ ਗਈ, ਰਹਿ ਗਈ, ਰਹਿ ਗਈ ਚੀਜ਼। ਟਿੰ ਟਿੰ। ਨਹੀਂ ਨਹੀਂ, ਬਾਹਰੋਂ ਨਹੀਂ ਆ, ਇਹਦੇ ਵਿੱਚ ਦੀ ਆ। ਇਹ ਇਹਦੇ ਵਿੱਚ ਤੇ ਇੱਧਰ ਆ ਵਾਸ਼ਿੰਗ ਮਸ਼ੀਨ। ਅਜੇ ਖਲਾਰਾ ਵਲਾਰਾ ਜਿਹਾ ਪਿਆ ਵਾ, ਬਾਕੀ ਸੈਟਿੰਗ ਓਕੇ ਆ, ਹਾਲ ਓਕੇ। ਵਲੋਗੋ ਸ਼ਲੋਗ ਹੋਇਆ ਪਿਆ।
ਆਹ ਸਲੋਗ ਇਹਦੇ ਵੀ ਬਣਾ ਕੇ ਆਪ ਸਲੋਗ ਕਰਦੇ ਰਹਿਣਾ।
ਆ ਲਿਬੜ ਗਿਆ ਜੇ, ਪਿੱਛੇ ਪੋਚਾ ਵੱਜ ਰਿਹਾ।
ਕੌਣ ਉਹਦੀ ਫੋਟੋ ਨਾ ਤੇ ਪਾਈ ਸੀ।
ਹਾਂ, ਬੈਠੀ ਹੈ, ਕੀ ਕਰਨ ਡਈ?
ਚੱਪਲ ਲੱਭਣ ਡਈ।
ਛੱਪੜ ਗਵਾਈ ਗਿਆ ਪੁੱਤ ਪਹਿਲਾਂ। ਹੂੰ।
ਹੱਥ ਨੂੰ ਚੱਲੂ ਮੈਂ ਲਾਈ ਸੀ।
ਓਕੇ, ਚਲੋ ਠੀਕ ਹੈ ਦੋਸਤੋ, ਬਾਅਦ 'ਚ ਗੁੜੀਆ ਨੂੰ ਲੈਣ ਜਾਵਾਂਗੇ, ਫਿਰ ਬਣਾਵਾਂਗੇ ਇੱਕ ਵਲੋਗ ਹੋਰ। ਬਾਏ।